ਅੱਜ talwara nagar council ਵਿਖੇ ਬੀਤੇ ਦਿਨੀ ਹੋਈਆਂ nagar council ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਲੈ ਕੇ ਨਵੇਂ ਬਣੇ ਪ੍ਰਧਾਨ ਆਸ਼ੂ ਅਰੋੜਾ ਦੀ ਤਾਜਪੋਸ਼ੀ ਕੀਤੀ ਗਈ। ਮੁੱਖ ਮਹਿਮਾਨ ਵਜੋਂ ਡਾ. ਗੁਰਪ੍ਰੀਤ ਕੌਰ ਮਾਨ ਨੇ ਕਿਹਾ ਕਿ ਤੁਸੀਂ ਜਿਨ੍ਹਾਂ ਉਮੀਦਾਂ ਨਾਲ ਆਸ਼ੂ ਅਰੋੜਾ ਨੂੰ ਪ੍ਰਧਾਨ ਬਣਾਇਆ ਹੈ, ਇਹ ਪੂਰੀ ਤਨਦੇਹੀ ਨਾਲ ਜਨਤਾ ਦੀ ਸੇਵਾ ਕਰਨਗੇ। ਇਸ ਤੋਂ ਇਲਾਵਾ ਵਿਧਾਇਕ ਕਰਮਬੀਰ ਸਿੰਘ ਘੁੰਮਣ ਨੇ ਕਿਹਾ ਕਿ ਅਸੀਂ talwara ਸ਼ਹਿਰ ਦੇ ਵਿਕਾਸ ਲਈ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਤੇ ਉਹਨਾਂ ਨੇ ਕਿਹਾ ਕਿ nagar council ਦੀਆਂ ਚੋਣਾਂ ਵਿੱਚ ਜਿੱਤ ਦਿਵਾ ਕੇ talwara ਦੀ ਜਨਤਾ ਨੇ ਜੋ ਭਰੋਸਾ ਸਾਡੇ ਤੇ ਕੀਤਾ ਹੈ, ਹੁਣ ਸਾਡੇ ਪ੍ਰਧਾਨ ਆਸ਼ੂ ਅਰੋੜਾ ਪੂਰੀ ਲਗਨ ਤੇ ਮਿਹਨਤ ਨਾਲ ਸਾਡੇ ਵਿਕਾਸ ਦੇ ਕੰਮ ਕਰਵਾਉਣਗੇ। ਇਸ ਮੌਕੇ ਤੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਦਸੂਹਾ ਹਲਕਾ ਦੀ ਆਮ ਆਦਮੀ ਪਾਰਟੀ ਦੀ ਟੀਮ ਵਿਸ਼ੇਸ਼ ਤੌਰ ਤੇ ਹਾਜ਼ਰ ਸੀ। PUBLIC SPOT NEWS ਦੇ ਨਾਲ talwara ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਸਾਡੇ ਐਮਪੀ ਸਾਹਿਬਾਨ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਐਮਐਲਏ ਘੁੰਮਣ ਸਾਹਿਬ ਤੇ ਸਾਰੀ ਸੰਗਤ ਜਿਹੜੀ ਵੀ ਇੱਥੇ ਪਹੁੰਚੀ ਹੈ, ਸਾਰੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਅੱਜ ਵਧਾਈ ਦੇਣਾ ਚਾਹੁੰਦੀ ਹਾਂ ਆਸ਼ੂ ਅਰੋੜਾ ਜੀ ਨੂੰ, ਜਿਹੜੇ nagar council ਦੇ ਪ੍ਰਧਾਨ ਚੁਣੇ ਗਏ ਨੇ। ਇਹ ਤੁਹਾਡੀ ਸਾਰਿਆਂ ਦੀ ਕਿਰਪਾ ਹੋਈ ਹੈ ਕਿ ਇੰਨੇ ਸਾਲ ਪੁਰਾਣਾ ਜਿਹੜਾ ਤਾਣਾ ਬਾਣਾ ਉਲਝਿਆ ਹੋਇਆ ਸੀ, ਕਿੰਨੇ ਸਾਲਾਂ ਦੀ ਇੱਕੇ ਪਾਰਟੀ ਰਾਜ ਕਰੀ ਜਾ ਰਹੀ ਸੀ, ਕੰਮ ਕੋਈ ਹੋ ਨਹੀਂ ਸੀ ਰਿਹਾ। ਤੁਹਾਡੀ ਸਾਥ ਦੇ ਨਾਲ, ਤੁਹਾਡੇ ਪਿਆਰ ਦੇ ਨਾਲ ਅੱਜ ਤੁਸੀਂ ਆਸ਼ੂ ਜੀ ਨੂੰ ਪ੍ਰਧਾਨ ਚੁਣਿਆ ਤੇ ਮੈਂ ਉਮੀਦ ਕਰਦੀ ਹਾਂ ਕਿ ਆਸ਼ੂ ਜੀ ਤੁਹਾਡੇ ਕੰਮਾਂ ਕਾਰਾਂ ਵੱਲੋਂ ਵੀ ਕੋਈ ਕਮੀ ਨਹੀਂ ਛੱਡਣਗੇ, ਕਿਉਂਕਿ ਜਦੋਂ ਵੀ ਆਪਾਂ ਕਿਸੇ ਇਨਸਾਨ ਤੇ ਯਕੀਨ ਕਰਦੇ ਹਾਂ, ਉਹਨੂੰ ਇੱਕ ਅਹੁਦੇ ਤੇ ਬਿਠਾਉਂਦੇ ਹਾਂ, ਤੇ ਹਮੇਸ਼ਾ ਬੰਦੇ ਨੂੰ ਆਸ ਹੁੰਦੀ ਹੈ ਕਿ ਇਹ ਸਾਡੇ ਏਰੀਆ ਦਾ ਵਿਕਾਸ ਕਰਾਊਗਾ, ਸਾਡੇ ਜਿਹੜੇ ਕੰਮਕਾਰ ਨੇ ਰੁਕੇ ਹੋਏ ਉਹ ਕੰਮਕਾਰ ਹੋਣਗੇ। ਸੋ ਮੈਂ ਅੱਜ ਆਸ਼ੂ ਜੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਕੰਮਾਂ ਕਾਰਾਂ 'ਚ ਕਮੀ ਨਾ ਛੱਡਿਓ, ਜਿਵੇਂ ਲੋਕਾਂ ਨੇ ਪਿਆਰਾਂ 'ਚ ਕੋਈ ਕਮੀ ਨਹੀਂ ਛੱਡੀ। ਲੋਕਾਂ ਕੋਲ ਇੱਕ ਵੋਟ ਹੁੰਦੀ ਹੈ, ਪਬਲਿਕ ਕੋਲ ਇੱਕ ਵੋਟ ਹੁੰਦੀ ਹੈ, ਲੋਕ ਆਪਦੀ ਵੋਟ ਪਾਉਣ 'ਚ ਕੋਈ ਕਮੀ ਨਹੀਂ ਛੱਡਦੇ ਤੇ ਆਪਾਂ ਕੰਮਾਂ 'ਚ ਵੀ ਕੋਈ ਕਮੀ ਨਹੀਂ ਰਹਿਣ ਦੇਣੀ। ਵੱਧ ਤੋਂ ਵੱਧ ਤਲਵਾੜੇ ਦਾ ਵਿਕਾਸ ਹੋਵੇ, ਜਿਹੜੇ ਕੰਮ ਰੁਕੇ ਹੋਏ ਨੇ, ਗਲੀਆਂ, ਸੜਕਾਂ, ਪੀਣ ਵਾਲਾ ਪਾਣੀ, ਉਹ ਸਾਰੇ ਕੰਮ ਪੂਰੇ ਹੋਣ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ, ਕਿਉਂਕਿ ਅਸੀਂ ਤਾਂ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਹੋਂਦ 'ਚ ਆਏ ਹਾਂ। ਸਾਡੇ ਬਜ਼ੁਰਗਾਂ ਕੋਲ ਬਹੁਤ ਐਕਸਪੀਰੀਅੰਸ ਹੁੰਦਾ, ਇਹਨਾਂ ਨੇ ਬੜੀਆਂ ਸਰਕਾਰਾਂ ਦੇਖੀਆਂ ਨੇ, ਕੰਮ ਕਿਵੇਂ ਕਰਾਉਣੇ ਨੇ, ਕਿਵੇਂ ਨਹੀਂ ਕਰਾਉਣੇ ਵੀ ਇਹਨਾਂ ਨੂੰ ਤਜਰਬਾ ਹੁੰਦਾ। ਸੋ ਇਹਨਾਂ ਦੇ ਤਜਰਬੇ ਨੂੰ ਵੀ ਨਾਲ ਲੈ ਕੇ ਚੱਲਿਓ।
ਕਿਉਂਕਿ ਕਈ ਵਾਰ ਆਪਾਂ ਨੂੰ ਸਿਆਣੇ ਬੰਦੇ ਦੀ ਸਲਾਹ ਇਹੋ ਜਿਹੀ ਹੁੰਦੀ ਹੈ ਕਿ ਪਤਾ ਨਹੀਂ ਲੱਗਦਾ, ਉਹ ਸਲਾਹ ਹੀ ਤਾਰ ਦਿੰਦੀ ਹੈ ਬੰਦੇ ਨੂੰ। ਸੋ ਇਹਨਾਂ ਦੇ ਰਾਬਤੇ ਵਿੱਚ ਰਹੋ, ਸਲਾਹ ਨਾਲ ਮਸ਼ਵਰੇ ਨਾਲ ਕੰਮ ਕਰਿਓ। ਬਹੁਤ ਵਧੀਆ ਆਮ ਆਦਮੀ ਪਾਰਟੀ ਦੀ ਟੀਮ ਹੈ। ਐਮਐਲਏ ਸਾਹਿਬ ਆਪ ਬਹੁਤ ਮਿਹਨਤੀ ਨੇ, ਜਿੰਨਾ ਹੋ ਸਕਦਾ ਹੈ ਏਰੀਏ ਦਾ ਵਿਕਾਸ ਕਰਾ ਰਹੇ ਨੇ, ਦਿਨ ਰਾਤ ਮਿਹਨਤ ਕਰ ਰਹੇ ਨੇ। ਜੇ ਆਪਾਂ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਤੇ ਉਹਨਾਂ ਦੀ ਇੱਕ ਹੀ ਸੋਚ ਹੈ ਕਿ ਕਿਵੇਂ ਪੰਜਾਬ ਨੂੰ ਆਪਾਂ ਮੁੜ ਰੰਗਲਾ ਪੰਜਾਬ ਬਣਾਈਏ, ਹੱਸਦਾ ਖੇਡਦਾ ਪੰਜਾਬ ਬਣਾਈਏ। ਪੈਸੇ ਦੀ ਪਹਿਲਾਂ ਵੀ ਕੋਈ ਕਮੀ ਨਹੀਂ ਸੀਗੀ, ਪਹਿਲਾਂ ਵੀ ਸਰਕਾਰਾਂ ਕੋਲ ਪੈਸਾ ਬਹੁਤ ਹੁੰਦਾ ਸੀ, ਪਰ ਨੀਅਤ ਖੋਟੀ ਹੁੰਦੀ ਸੀ ਕਿ ਕੰਮ ਕਰਨ ਦਾ ਦਿਲ ਨਹੀਂ ਸੀ ਕਰਦਾ ਜਾਂ ਆਪਦੇ ਘਰਾਂ ਵੱਲ ਜ਼ਿਆਦਾ ਧਿਆਨ ਹੁੰਦਾ ਸੀ। ਪਹਿਲਾ ਇਨਸਾਨ ਹੈ ਮੈਨੂੰ ਲੱਗਦਾ ਪੰਜਾਬ ਦੀ ਧਰਤੀ ਤੇ ਜਿਹੜਾ ਆਪਦੇ ਘਰ ਨੂੰ ਨਹੀਂ, ਸਿਰਫ ਪੰਜਾਬ ਬਾਰੇ ਸੋਚਦੇ ਨੇ ਕਿ ਪੰਜਾਬ ਦਾ ਵਿਕਾਸ ਹੋਵੇ, ਪੰਜਾਬ ਤਰੱਕੀ ਕਰੇ। ਅਸੀਂ ਇੱਕ ਇੱਕ ਘਰ 'ਚ ਰਹਿੰਦੇ ਹਾਂ, ਕਈ ਵਾਰ ਆਪਦੇ ਆਪ ਨੂੰ ਵੀ ਦੇਖ ਕੇ ਹੈਰਾਨੀ ਹੁੰਦੀ ਹੈ। ਮੈਨੂੰ ਗੱਲ ਕਰਨੀ ਨਹੀਂ ਚਾਹੀਦੀ, ਪਰ ਲੋਕਾਂ ਦੀ ਸੋਚ ਜ਼ਿਆਦਾ ਕਰਦੇ ਹਮੇਸ਼ਾ ਕਿ ਮੈਂ ਪੰਜਾਬ ਦਾ ਪਾਣੀ ਬਚਾਉਣਾ ਹੈ, ਪੰਜਾਬ ਦੀ ਜਵਾਨੀ ਬਚਾਉਣੀ ਹੈ, ਪੰਜਾਬ ਦੇ ਬੱਚਿਆਂ ਨੂੰ ਬਚਾਉਣਾ ਹੈ। ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਰੋਕਾਂ। ਉਹਨਾਂ ਦੇ ਜਜ਼ਬੇ ਅੱਗੇ ਕਈ ਵਾਰੀ ਆਪਦਾ ਵੀ ਸਿਰ ਝੁਕਦਾ ਹੈ ਕਿ ਬੰਦਾ ਜਜ਼ਬੇ ਨਾਲ, ਹੌਸਲੇ ਨਾਲ ਲੱਗਿਆ ਹੋਇਆ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਦੇਈਏ। ਮੈਂ ਤੁਹਾਨੂੰ ਵੀ ਅੱਜ ਸਾਰੀ ਸੰਗਤ ਨੂੰ ਅਪੀਲ ਕਰਦੀ ਹਾਂ ਕਿ ਮੁੱਖ ਮੰਤਰੀ ਸਾਹਿਬ ਸਾਫ਼ ਨੀਅਤ ਨਾਲ ਮਿਹਨਤ ਕਰ ਰਹੇ ਨੇ। ਸਾਨੂੰ ਲੋੜ ਹੈ ਸਿਰਫ ਤੁਹਾਡੇ ਪਿਆਰ ਦੀ, ਤੁਹਾਡੇ ਆਸ਼ੀਰਵਾਦ ਦੀ, ਤੁਹਾਡੀਆਂ ਦੁਆਵਾਂ ਦੀ। ਤੁਸੀਂ ਆਪਦਾ ਪਿਆਰ ਇਸੇ ਤਰੀਕੇ ਬਣਾਈ ਰੱਖਿਓ। ਜਿਹੜੇ ਵੀ ਪੰਜਾਬ ਦੇ ਮੇਨ ਇਸ਼ੂਜ਼ ਨੇ, ਜਿਵੇਂ ਹੁਣ ਡਰੱਗ ਦਾ ਇਸ਼ੂ ਚੱਲ ਰਿਹਾ ਸੀਗਾ, ਯੁੱਧ ਨਸ਼ਿਆਂ ਵਿਰੁੱਧ ਇੰਨੀ ਵਧੀਆ ਮੁਹਿੰਮ ਸਰਕਾਰ ਨੇ ਸ਼ੁਰੂ ਕੀਤੀ ਹੈ। ਸਰਕਾਰ ਚਾਹੁੰਦੀ ਹੈ ਕਿ ਕਿਸੇ ਦਾ ਵੀ ਧੀ ਪੁੱਤ ਹੈ ਜਿਹੜਾ ਉਹ ਗਲਤ ਰਸਤੇ ਤੇ ਨਾ ਚੱਲੇ। ਜਿਹੜੀ ਇਹੋ ਜਿਹੀ ਮਾੜੀ ਬਿਮਾਰੀ ਹੈ ਇੱਕ ਹਿਸਾਬ ਦੀ, ਉਹ ਕਿਸੇ ਦੇ ਵੀ ਘਰ ਨਾ ਆਵੇ। ਸਾਡੇ ਜਿਹੜੇ ਪੁੱਤ ਨੇ, ਸਾਡੀਆਂ ਧੀਆਂ ਨੇ, ਹੱਸਦੀਆਂ ਵਸਦੀਆਂ ਰਹਿਣ, ਤਰੱਕੀਆਂ ਕਰਨ, ਮਾਂ ਪਿਓ ਦਾ ਜਿਹੜਾ ਸਿਰ ਹੈ ਉਹ ਉੱਚਾ ਕਰਨ। ਸੋ ਸਰਕਾਰ ਮਿਹਨਤ ਕਰ ਰਹੀ ਹੈ। ਦੂਜੀ ਵੱਡੀ ਗੱਲ ਸੀ ਕਿ ਸਾਡੇ ਬੱਚੇ ਪੜ੍ਹ ਲਿਖ ਜਾਣ, ਕੋਈ ਨੌਕਰੀ ਕਰੇ।
ਇੰਨਾ ਮਾਣ ਮੈਂ ਦੱਸ ਨਹੀਂ ਸਕਦਾ ਕਿ ਜਿੰਨਾ ਸਾਡਾ ਵਧਿਆ ਹੈ। ਜਿਸ ਕੰਮ ਵਾਸਤੇ ਅਸੀਂ ਇਕੱਠੇ ਹੋਏ ਹਾਂ, ਜਿਹੜੀ ਤੁਸੀਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਸਾਡੇ ਸ਼ਹਿਰ ਵਾਸੀਆਂ ਨੇ ਸਾਡੇ ਉੱਤੇ ਜ਼ਿੰਮੇਵਾਰੀ ਦਿੱਤੀ ਸੀ, ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਹੱਥ ਮਜ਼ਬੂਤ ਕੀਤੇ ਸੀਗੇ। ਆਮ ਆਦਮੀ ਪਾਰਟੀ ਦੇ ਪਹਿਲੀ ਵਾਰ ਤੁਸੀਂ ਕੌਂਸਲਰ ਜਿਤਾਏ, ਆਮ ਘਰਾਂ ਦੇ ਵਿੱਚੋਂ ਟਿਕਟਾਂ ਦੇ ਕੇ ਉਹਨਾਂ ਲੋਕਾਂ ਨੂੰ ਜਿਤਾ ਕੇ ਤੁਸੀਂ ਇਸ nagar council ਦੇ ਹਾਊਸ ਦੇ ਵਿੱਚ ਭੇਜਿਆ, ਜਿਨ੍ਹਾਂ ਨੇ ਸ਼ਹਿਰ ਦੀ ਤਕਦੀਰ ਬਦਲਣੀ ਹੈ, ਜਿਨ੍ਹਾਂ ਨੇ ਸ਼ਹਿਰ ਦਾ ਡਿਵੈਲਪਮੈਂਟ ਕਰਾਉਣੀ ਹੈ। ਉਸ ਤੋਂ ਬਾਅਦ ਜਿਹੜੀ ਤਾਜਪੋਸ਼ੀ ਹੈ, ਜਿਹੜੀ ਪ੍ਰਧਾਨ ਦੀ ਚੋਣ ਸੀ, ਬਹੁਤ ਹੀ ਸਤਿਕਾਰਤ, ਸ਼ਹਿਰ ਦੇ ਵਿੱਚ ਇੱਕ ਬਹੁਤ ਥੱਲੇ ਲੈਵਲ ਤੋਂ ਉੱਪਰ ਤੱਕ ਜਾਣ ਵਾਲੇ, ਇੱਕ ਬਹੁਤ ਹੀ ਸ਼ਰੀਫ ਪਰਿਵਾਰ, ਇੱਕ ਨਾਮੀ ਪਰਿਵਾਰ, ਅਰੋੜਾ ਪਰਿਵਾਰ, ਆਸ਼ੂ ਅਰੋੜਾ ਜੀ ਨੂੰ ਸ਼ਹਿਰ ਵਾਸੀਆਂ ਨੇ ਪਹਿਲਾਂ ਐਮਸੀ ਬਣਾਇਆ। ਉਸ ਤੋਂ ਬਾਅਦ ਸਾਰੇ ਕੌਂਸਲਰ ਸਾਹਿਬਾਨ ਨੇ, ਜਿੰਨੇ ਵੀ ਕੌਂਸਲਰ ਬੈਠੇ ਨੇ ਸਾਡੇ, ਸ਼ਿੰਦਾ ਜੀ ਨੇ, ਅੰਕੁ ਜੀ, ਪ੍ਰਿੰਸ ਜੀ, ਪ੍ਰਦੀਪ ਜੀ, ਪਠਾਨੀਆ ਸਾਹਿਬ, ਕਲਾਵਤੀ ਜੀ, ਇਹਨਾਂ ਸਾਰਿਆਂ ਨੇ ਆਸ਼ੂ ਅਰੋੜਾ ਜੀ ਨੂੰ ਪ੍ਰਧਾਨਗੀ ਦਾ ਜਿਹੜਾ ਤਾਜ ਆ ਉਹਨਾਂ ਦੇ ਸਿਰ ਦੇ ਉੱਤੇ ਰੱਖਿਆ। ਮੈਂ ਆਪਣੇ ਵੱਲੋਂ ਜਿੱਥੇ ਕੌਂਸਲਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਜ਼ਿੰਮੇਵਾਰੀ ਸਾਡੇ ਇਸ ਵੀਰ ਦੇ ਉੱਤੇ ਦਿੱਤੀ ਹੈ। ਦੂਜਾ ਵਾਈਸ ਪ੍ਰਧਾਨ ਅੰਕੁ ਸੂਦ ਜੀ, ਜਿਹੜਾ ਤੀਜੀ ਵਾਰੀ ਇਲੈਕਸ਼ਨ ਲੜਿਆ। ਪਹਿਲਾਂ ਤੇ ਆਜ਼ਾਦ ਤੌਰ ਤੇ ਇਲੈਕਸ਼ਨ ਲੜਦੇ, ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੀ ਤਾਂ ਤੁਸੀਂ ਜਿੱਤ ਉਹਦੇ ਕਰਮਾਂ ਦੇ ਵਿੱਚ ਸੀਗੀ, ਜਿੱਤ ਉਹਨੂੰ ਤੁਸੀਂ ਨਸੀਬ ਕਰਵਾਈ। ਉਹਨੂੰ ਵਾਈਸ ਪ੍ਰਧਾਨ nagar council ਦਾ ਤੁਹਾਡੇ ਸਹਿਯੋਗ ਦੇ ਨਾਲ ਸਾਰੇ ਕੌਂਸਲਰ ਸਾਹਿਬਾਨ ਨੇ ਬਣਾਇਆ। ਅੱਜ ਜਿਹੜਾ ਸਮਾਗਮ ਹੈ, ਅੱਜ ਮਾਨਯੋਗ ਪ੍ਰਧਾਨ ਜੀ ਦੀ, ਉਹਨਾਂ ਨੇ ਅੱਜ ਕੁਰਸੀ ਦੇ ਉੱਤੇ ਬੈਠਣਾ ਹੈ। ਅੱਜ ਉਹਨਾਂ ਦੇ ਹੱਥ ਦੇ ਵਿੱਚ ਤੁਸੀਂ ਕਲਮ ਦੇ ਮੈਡਮ ਜੀ ਨੇ ਫੜਾ ਕੇ ਜਾਣੀ ਹੈ, ਜਿਹੜੀ ਕਲਮ ਦੇ ਨਾਲ ਸ਼ਹਿਰ ਦੀ ਡਿਵੈਲਪਮੈਂਟ ਦੀ ਤਕਦੀਰ ਲਿਖੀ ਜਾਣੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਬੜੇ ਮੁੱਖ ਮੰਤਰੀ ਤੁਸੀਂ ਆਪਣੇ ਸਮੇਂ ਦੇ ਵਿੱਚ ਵੇਖੇ ਹੋਣੇ ਆ, ਬੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਪਣੇ ਸਮੇਂ ਦੇ ਵਿੱਚ ਤੁਸੀਂ ਵੇਖੇ ਹੋਣੇ ਆ, ਪਰ ਇਹ ਪਹਿਲਾ ਮੁੱਖ ਮੰਤਰੀ ਹੈ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਪਰਿਵਾਰ ਕੋਈ ਫੋਨ ਨਹੀਂ ਕੀਤਾ ਇੱਥੇ ਆਉਣ ਵਾਸਤੇ। ਸਿਰਫ WhatsApp ਦੇ ਉੱਤੇ ਮੈਂ ਭੈਣ ਜੀ ਨੂੰ ਮੈਸੇਜ ਕੀਤਾ ਕਿ ਭੈਣ ਜੀ, ਸਾਡੇ talwara ਵਾਸੀਆਂ ਦੀ ਮੰਗ ਹੈ ਕਿ ਜਾਂ ਮੁੱਖ ਮੰਤਰੀ ਸਾਹਿਬ ਆਉਣ ਤੇ ਜਾਂ ਤੁਸੀਂ ਤਾਜਪੋਸ਼ੀ ਦਾ ਜਿਹੜਾ ਸਮਾਗਮ ਹੈ ਉਹਦੇ ਵਿੱਚ ਆ ਕੇ ਸਾਡੇ ਪ੍ਰਧਾਨ।